ਦੇਸ਼ ਦੀਆਂ ਆਮ ਚੋਣਾਂ ਦੀ ਸ਼ੁਰੂਆਤ ਤੋਂ ਪਹਿਲਾਂ ਐਨਡੀਏ ਕਹਿ ਕਿ ਭਾਜਪਾ ਦੇ ਖਿਲਾਫ ਇੰਡੀਆ ਗੱਠਜੋੜ ਕਾਇਮ ਹੋਇਆ ਸੀ, ਵੱਡੇ ਪੱਧਰ ਤੇ ਉਹਦੀ ਚਰਚਾ ਵੀ ਹੋਈ। ਖੈਰ, ਪ੍ਰਧਾਨ ਮੰਤਰੀ ਇੰਡੀਆ ਗੱਠਜੋੜ ਨੂੰ ਹੁਣ ਇੰਡੀ ਕਹਿ ਰਹੇ ਨੇ। ਉਹ ਵੱਖ-ਵੱਖ ਰੈਲੀਆਂ ਦੇ ਵਿੱਚ ਜਦੋਂ ਇੰਡੀਆ ਗੱਠਜੋੜ ਨੂੰ ਮੁਖਾਤਬ ਹੁੰਦੇ ਹੈ ਤਾਂ ਉਹ ਇੰਡੀ ਵਜੋਂ ਹੀ ਸੱਦਦੇ ਹੈ। ਖੈਰ, ਇੰਡੀ ਦੀ ਜੇਕਰ ਗੱਲ ਕਰ ਲਈਏ, ਇੰਡੀ ਦੇ ਜਿਹੜੇ ਉਮੀਦਵਾਰ ਨੇ Chandigarh ਤੋਂ ਮਨੀਸ਼ ਤਿਵਾੜੀ, ਉਹਨਾਂ ਨੇ ਇੱਕ ਪੰਜਾਬ ਤੇ Chandigarh ਦੇ ਵਿਚਕਾਰ ਇੱਕ ਮੈਨੀਫੈਸਟੋ ਜਾਰੀ ਕੀਤਾ ਕਿ ਜਿਹੜਾ Chandigarh ਹੈ ਇਸ ਨੂੰ ਸਟੇਟ ਵਾਲੇ, ਰਾਜ ਵਾਲੇ ਜਿਹੜਾ ਦਰਜਾ ਉਹ ਦਿਵਾਉਣ ਲਈ ਵਾਹ ਲਾਉਣਗੇ। ਕਹਿਣ ਦਾ ਭਾਵ ਕਿ ਇੱਕ City-State Chandigarh ਨੂੰ ਬਣਾਉਣਗੇ। ਕਹਿਣ ਦਾ ਭਾਵ ਕਿ Chandigarh ਤੇ ਪੰਜਾਬ ਨੂੰ ਜਿਹੜੀ ਦੂਰੀ ਹੈ ਆਪਸ ਦੇ ਵਿੱਚ ਜਿਹੜੀ ਪਹਿਲਾਂ ਬਣੀ ਹੈ ਉਹਦੀ ਵਾਟ ਹੋਰ ਵਧਾਉਣ ਲਈ ਮਨੀਸ਼ ਤਿਵਾੜੀ ਨੇ ਇੱਕ ਵੱਖਰੀ ਤਰ੍ਹਾਂ ਦੀ ਤਰਜ਼ ਸਾਹਮਣੇ ਲਿਆਂਦੀ ਹੈ, ਜਿਹਦਾ ਸਿਆਸੀ ਹਲਕਿਆਂ ਦੇ ਵਿੱਚ ਵੱਡਾ ਵਿਰੋਧ ਹੋਣ ਲੱਗਾ ਤੇ ਪੰਜਾਬ ਦੇ ਜਿਹੜੇ ਸਮਾਜਿਕ, ਧਾਰਮਿਕ ਤੇ ਹੋਰ ਜਿਹੜੇ ਖੇਤਰ ਨੇ ਉਹਦੇ ਵਿੱਚ ਵੱਡੇ ਪੱਧਰ ਉੱਤੇ ਇਹ ਚਰਚਾ ਵੀ ਤੁਰ ਪਈ ਹੈ ਕਿ ਆਖਰ ਜਦੋਂ ਕਿ ਪੰਜਾਬ ਦਾ ਹੀ Chandigarh ਹੈ, ਪੰਜਾਬ ਲਈ ਹੀ ਬਣਿਆ ਸੀ, ਯੂਟੀ ਪਹਿਲੀ ਵਾਰ ਸਿਰਫ ਦਸ ਸਾਲ ਲਈ ਬਣਾਈ ਗਈ ਸੀ, ਉਸ ਤੋਂ ਬਾਅਦ Chandigarh ਨੇ ਪੰਜਾਬ ਦੇ ਹਵਾਲੇ ਹੋਣਾ ਸੀਗਾ। ਸਵਰਗੀ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੇ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਇੱਕ ਇਕਰਾਰਨਾਮਾ ਕੀਤਾ ਸੀ, ਇੱਕ ਸਮਝੌਤਾ ਕੀਤਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ ਨਾਲ ਕਿ Chandigarh ਪੰਜਾਬ ਦੇ ਹਵਾਲੇ ਕਰ ਦਿੱਤਾ ਜਾਏਗਾ। ਰਾਜੀਵ ਗਾਂਧੀ ਦੀ ਅੱਜ ਤੇਤੀਵੀਂ ਬਰਸੀ ਵੀ ਬਰਸੀ ਵੀ ਮਨਾਈ ਜਾ ਰਹੀ ਹੈ, ਪਰੰਤੂ ਉਸ ਤੋਂ ਬਾਅਦ ਕਾਂਗਰਸ ਮੁੱਕਰ ਗਈ ਤੇ Chandigarh ਤੇ ਪੰਜਾਬ ਦੇ ਵਿੱਚ ਫਿਰ ਉਹ ਦੂਰੀ ਬਰਕਰਾਰ ਰਹੀ। ਹੁਣ ਕਾਂਗਰਸ ਦੇ ਉਮੀਦਵਾਰ ਮਨੀਸ਼ ਤਿਵਾੜੀ ਵੱਲੋਂ ਇੱਕ ਹੋਰ Chandigarh ਦੇ ਮਾਮਲੇ ਦੇ ਵਿੱਚ ਮਾਮਲਾ ਛੇੜ ਦਿੱਤਾ ਹੈ, ਜਿਹਦੀ ਇਸ ਵੇਲੇ ਵੱਡੇ ਪੱਧਰ ਉੱਤੇ ਚਰਚਾ ਹੈ। ਇਹ ਮਾਮਲਾ ਕੀ ਹੈ ਤੇ ਚਰਚਾ ਕੀ ਹੈ, ਇਸ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਚੈਨਲ e-Mission Punjabi ਵੱਲੋਂ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
Chandigarh City-State ਕਹਿੰਦਾ ਭਾਵ ਕਿ ਰਾਜ ਵਾਂਗ ਉਹਨੂੰ ਦਰਜਾ ਬਹਾਲ ਕਰਵਾਉਣ ਦਾ ਜਿਹੜਾ ਵਾਅਦਾ ਕੀਤਾ ਹੈ Chandigarh ਦੇ ਇੰਡੀ ਦੇ ਉਮੀਦਵਾਰ, ਜਿਹੜੇ ਕਾਂਗਰਸ ਤੇ ਆਪ ਦੇ ਸਾਂਝੇ ਕਹਿ ਲਈਏ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਮਨੀਸ਼ ਤਿਵਾੜੀ। ਮਨੀਸ਼ ਤਿਵਾੜੀ ਇਸ ਤੋਂ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਪੰਜਾਬ ਦੇ ਇੱਕ ਵੱਡੇ ਆਗੂਆਂ ਦੇ ਵਿੱਚੋਂ ਇੱਕ ਆਗੂ ਮੰਨੇ ਜਾਂਦੇ ਹੈ ਤੇ ਇੱਕ ਵੱਡੇ ਚਿੰਤਕ ਵਜੋਂ ਵੀ ਜਾਣੇ ਜਾਂਦੇ ਹੈ। ਪਰੰਤੂ ਹੁਣ ਉਹਨਾਂ ਨੇ ਪੰਜਾਬ ਤੇ Chandigarh ਦੀ ਇੱਕ ਹੋਰ ਵਾਟ ਦੂਰੀ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇੱਕ ਮੈਨੀਫੈਸਟੋ ਸਾਹਮਣੇ ਲਿਆਂਦਾ ਹੈ, ਉਹਦੀ ਇੱਕ ਵੱਖਰੀ ਤੌਰ ਤੇ ਇੱਕ ਚਰਚਾ ਛਿੜ ਪਈ ਹੈ ਸਿਆਸੀ ਹਲਕਿਆਂ ਦੇ ਵਿੱਚ ਵੀ, ਪੰਜਾਬ ਦੇ ਹੋਰ ਸਮਾਜਿਕ ਤੇ ਧਾਰਮਿਕ ਅਵਾਮ ਦੇ ਵਿੱਚ ਵੀ ਇੱਕ ਨਵੀਂ ਤਰ੍ਹਾਂ ਦੀ ਇੱਕ ਤਰੰਗ ਛਿੜ ਕੇ ਕਹਿ ਲਈਏ ਕਿ ਇੱਕ ਹਲੂਣਾ ਵੱਖਰੀ ਤਰ੍ਹਾਂ ਦਾ ਸਾਹਮਣੇ ਆ ਰਿਹਾ। ਇਹ ਮਨੀਸ਼ ਤਿਵਾੜੀ ਵੱਲੋਂ ਕਿਸ ਤਰ੍ਹਾਂ ਦਾ ਕਿਹੜਾ ਇਹ ਪੈਂਤੜਾ ਅਪਣਾਇਆ, ਕਿਹੜਾ ਮੈਨੀਫੈਸਟੋ, ਕਿਹੜਾ ਬਿਆਨ ਹੈ ਕਿ Chandigarh, ਕਿਉਂਕਿ Chandigarh Punjab ਦਾ ਹੀ, Punjab ਦੇ ਪਿੰਡਾਂ ਦਾ ਹੀ ਇੱਕ ਬਣਿਆ ਸ਼ਹਿਰ ਹੈ, ਪਿੰਡ ਉਜਾੜੇ ਗਏ ਤੇ ਜਦੋਂ ਯੂਟੀ ਬਣਿਆ ਤਾਂ ਸਿਰਫ ਦਸ ਸਾਲ ਲਈ ਇਹ ਅਧਿਕਾਰ ਦਿੱਤਾ ਗਿਆ ਕਿ ਯੂਟੀ ਤੋਂ ਬਾਅਦ ਇਹ ਵਾਪਸ Punjab ਨੂੰ ਦੇ ਦਿੱਤਾ ਜਾਏਗਾ। ਜਿਵੇਂ ਕਿ ਆਪਾਂ ਜ਼ਿਕਰ ਕੀਤਾ ਹੈ ਕਿ ਇੱਕ ਭਾਰਤ ਸਰਕਾਰ ਨਾਲ ਸਮਝੌਤਾ ਵੀ ਹੋਇਆ ਤੇ ਉਹ ਬਾਅਦ ਦੇ ਵਿੱਚ ਸਿਰੇ ਨਹੀਂ ਚੜਿਆ। ਤੇ ਹੁਣ ਇੱਕ ਵੱਖਰੀ ਤਰ੍ਹਾਂ ਦੀ ਕਹਾਣੀ, ਉਹ ਕਹਾਣੀ ਹੈ ਕੀ ਡਾਕਟਰ ਸਾਹਿਬ, ਜਰਾ ਵਿਸਤਾਰ ਨਾਲ ਦੱਸਿਓ ਸਾਡੇ ਦਰਸ਼ਕਾਂ ਨੂੰ ਕਿ ਚੋਣਾਂ ਦੇ ਮਾਹੌਲ ਦੇ ਵਿੱਚ, ਅਸਲ ਦੇ ਵਿੱਚ ਚੋਣਾਂ ਹੁੰਦੀਆਂ ਮਸਲੇ ਹੱਲ ਕਰਵਾਉਣ ਲਈ, ਲੋਕਤੰਤਰ ਦਾ ਇੱਕ ਜ਼ਰੀਆ ਹੈ ਇੱਕ ਚੋਣਾਂ, ਕਿ ਜਿਹੜੇ ਮਸਲੇ ਨੇ ਲੋਕਾਂ ਦੇ, ਆਵਾਮ ਦੇ ਮਸਲੇ ਨੇ, ਉਹ ਸ਼ਾਂਤੀਪੂਰਵਕ ਲੋਕਾਂ ਦੇ ਵਿਚਾਰਧਾਰਕ ਜ਼ਰੀਏ ਉਹ ਨਜਿੱਠ ਲਏ ਜਾਣ, ਨਿਬੜ ਜਾਣ। ਪਰੰਤੂ ਇੱਥੇ ਗੱਲ ਹੋਰ ਤਰ੍ਹਾਂ ਦੀ ਸਾਹਮਣੇ ਵਿਖਾਈ ਦੇ ਰਹੀ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਚੋਣਾਂ ਦੇ ਦਰਮਿਆਨ ਬਹੁਤ ਸਾਰੇ ਮਸਲਿਆਂ ਨੂੰ ਚਿੰਤਨ ਮੰਥਨ ਕੀਤਾ ਜਾਂਦਾ, ਬਹੁਤ ਸਾਰੇ ਮਸਲਿਆਂ ਬਾਰੇ ਅਗਾਂਹ ਕੀ ਪੈਂਤੜਾ ਲਿਆ ਜਾਊਗਾ, ਪਾਰਟੀਆਂ ਦੇ ਦਿਸ਼ਾ ਨਿਰਦੇਸ਼ ਆਪਣੇ ਤੈਅ ਕੀਤੇ ਜਾਂਦੇ ਨੇ, ਮਾਪਦੰਡ ਤੈਅ ਕੀਤੇ ਜਾਂਦੇ ਨੇ ਤੇ ਜਿਹੜੇ ਮੈਨੀਫੈਸਟੋ ਜਾਰੀ ਕੀਤੇ ਜਾਂਦੇ ਨੇ ਉਹਨਾਂ ਦੇ ਵਿੱਚ ਇਹ ਨਿਸ਼ਚਿਤ ਤੌਰ ਤੇ ਹੁੰਦਾ ਵੀ ਸਾਡੀ ਸਰਕਾਰ ਬਣੇਗੀ ਜਾਂ ਸਾਡੀਆਂ ਜਿਹੜੀਆਂ ਮੇਨ ਮੱਦਾਂ ਕੀ ਹੋਣਗੀਆਂ, ਕਿਹਨਾਂ ਦੇ ਉੱਪਰ ਸਾਡੀਆਂ ਪ੍ਰਾਥਮਿਕਤਾਵਾਂ ਹੋਣਗੀਆਂ, ਕਿਸ ਤਰ੍ਹਾਂ ਦੇ ਅਸੀਂ ਮਸਲਿਆਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਜੀ ਜੀ
ਪਰੰਤੂ ਆ ਪਿਛਲੇ ਦਿਨੀ ਜਿਹੜਾ ਕਿ ਸ਼੍ਰੀ ਮਨੀਸ਼ ਤਿਵਾੜੀ, ਜੇ ਕਿ Punjab ਦੇ ਵਿੱਚੋਂ ਲੁਧਿਆਣਾ ਅਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਹੁਣ ਉਹ Chandigarh ਤੋਂ ਚੋਣ ਲੜ ਰਹੇ ਨੇ ਇੰਡੀਆ ਗੱਠਜੋੜ ਦੇ ਤਰਫੋਂ।
ਹੂੰ
ਇਹ ਵੀ ਇੱਕ ਸਵਾਲ ਉੱਠਦੇ ਨੇਗੇ ਕਿ ਇੰਡੀਆ ਗੱਠਜੋੜ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕ ਦੂਜੇ ਦੇ ਪੂਰਕ ਨੇ, ਪਰੰਤੂ Punjab ਦੇ ਵਿੱਚ ਇੱਕ ਦੂਸਰੇ ਦੇ ਵਿਰੋਧ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ ਤੇ ਇੱਕ ਦੂਸਰੇ ਦੀ ਪੂਰੀ ਤਰ੍ਹਾਂ ਬਦਖੋਈ ਕਰਨ ਦੇ ਉੱਪਰ ਵੀ ਪੂਰੀ ਤਰ੍ਹਾਂ ਉਹਨਾਂ ਦੇ ਪਰਦੇ ਫਾਸ਼ ਕਰ ਰਹੇ ਨੇ। ਪਰੰਤੂ Chandigarh ਦੇ ਵਿੱਚ, ਜਿਹੜੀ ਕਿ Punjab ਦੀ ਰਾਜਧਾਨੀ ਹੈ, ਉੱਥੇ ਦੋਵਾਂ ਪਾਰਟੀਆਂ ਵੱਲੋਂ ਇੱਕ ਉਮੀਦਵਾਰ, ਸਾਂਝਾ ਉਮੀਦਵਾਰ ਖੜਾ ਕੀਤਾ ਗਿਆ, ਸ਼੍ਰੀ ਮਨੀਸ਼ ਤਿਵਾੜੀ।
ਜੀ ਜੀ
ਮਨੀਸ਼ ਤਿਵਾੜੀ ਦਾ ਜਿਹੜਾ ਪਿਛੋਕੜ ਹੈ, ਉਹ ਉਹਨਾਂ ਨੂੰ ਮੰਨਿਆ ਜਾਂਦਾ ਕਿ ਉਹ punjabi ਪ੍ਰਤੀ, Punjab ਪ੍ਰਤੀ ਸੁਹਿਰਦ ਸੋਚਣੀ ਦੇ ਮਾਲਕ ਨੇ, ਕਿਉਂਕਿ ਉਹਨਾਂ ਦੇ ਪਿਤਾ ਜੀ ਸ਼੍ਰੀ ਡਾਕਟਰ ਵਿਸ਼ਵਨਾਥ ਤਿਵਾੜੀ punjabi ਪ੍ਰਤੀ ਬਹੁਤ ਸੁਹਿਰਦ ਸਨ ਤੇ punjabi ਵਾਸਤੇ, punjabi ਭਾਸ਼ਾ ਬਾਰੇ ਉਹਨਾਂ ਨੇ ਕਾਫੀ ਦੇਣ ਸੀ, ਜਿਹਨੂੰ ਕਿ ਅੱਜ ਵੀ ਲੋਕ ਸਲਾਹਿਆ ਲੋਕਾਂ ਵੱਲੋਂ ਸਲਾਹਿਆ ਜਾਂਦਾ ਹੈ।
ਹੂੰ
ਤੇ ਸ਼੍ਰੀ ਤਿਵਾੜੀ ਵੱਲੋਂ Punjab ਬਾਰੇ ਤੇ Chandigarh ਬਾਰੇ ਅਜਿਹਾ ਪੈਂਤੜਾ ਲੈਣਾ ਆਮ ਪੰਜਾਬੀਆਂ ਨੂੰ ਵੀ ਉਹਨਾਂ ਨੇ ਚਿੰਤਾ ਦੇ ਵਿੱਚ ਪਾ ਦਿੱਤਾ ਹੈ ਕਿ ਜਿਸ ਤਰ੍ਹਾਂ ਕਿ ਸ਼੍ਰੀ ਮਨੀਸ਼ ਤਿਵਾੜੀ ਨੇ ਕਿਹਾ ਕਿ Chandigarh ਨੂੰ City-State ਦਾ ਦਰਜਾ ਬਹਾਲ ਕਰਾਉਣ ਦੇ ਲਈ ਅਸੀਂ ਕੋਸ਼ਿਸ਼ ਕਰਾਂਗੇ, ਜਦ ਕਿ Chandigarh ਪਹਿਲਾਂ ਹੀ ਯੂਟੀ ਹੈ ਤੇ ਜਿਹੜੇ ਕਿ Punjab ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸੀ, ਜਿਹਦੇ ਉੱਪਰ Punjab ਦਾ ਵੱਧ ਸਰਮਾਇਆ ਲੱਗਿਆ ਇਹਨੂੰ ਬਣਾਉਣ ਦੇ ਉੱਪਰ ਵੀ, ਤੇ ਜਿਸ ਦੇ ਲਈ punjabi ਪੂਰੀ ਤਰ੍ਹਾਂ ਭਾਵੁਕ ਤੌਰ ਤੇ ਇਹਦੇ ਨਾਲ ਜੁੜੇ ਹੋਏ ਨੇ, Punjab ਦਾ ਇੱਕ ਹਿੱਸਾ ਮੰਨ ਰਹੇ ਨੇ, ਕਿਉਂਕਿ Punjab ਦੇ ਨਾਲ ਸਭ ਤੋਂ ਵੱਡੀ ਜਿਹੜੀ ਹਮਲੇ ਹੁੰਦੇ ਰਹੇ ਨੇ ਜਾਂ ਪੰਜਾਬ ਦੇ ਨਾਲ ਜਿਹੜੇ ਧੱਕੇ ਹੋਏ ਨੇ, ਜਿਵੇਂ ਜੇ ਦੇਖਿਆ ਜਾਵੇ ਤਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜਾਬ ਦੀ ਰਾਜਧਾਨੀ ਲਾਹੌਰ ਸੀ।
ਹੂੰ
ਲਾਹੌਰ ਦੇ ਨਾਲ ਭਾਵਨਾਤਮਕ ਤੌਰ ਤੇ ਪੰਜਾਬੀ, ਸਿੱਖ ਸਾਰੀ ਕਮਿਊਨਿਟੀ ਉਹਦੇ ਨਾਲ ਜੁੜੀਆਂ ਹੋਈਆਂ ਸਨ, ਕਿਉਂਕਿ ਸਿੱਖ ਰਾਜ ਦੀ ਰਾਜਧਾਨੀ ਵੀ ਲਾਹੌਰ ਸੀ। ਮਹਾਰਾਜਾ ਰਣਜੀਤ ਸਿੰਘ ਦਾ ਚਾਲੀ ਸਾਲ ਦਾ ਰਾਜ, ਪੰਜਾਹ ਸਾਲ ਤੱਕ ਸਿੱਖਾਂ ਨੇ ਉੱਥੇ ਰਾਜ ਕੀਤਾ ਤੇ ਉਸ ਵੇਲੇ ਇਹ ਲਾਹੌਰ ਰਾਜਧਾਨੀ ਸੀ। ਪਰੰਤੂ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਵੰਡ ਹੋਈ ਤੇ ਹੁਕਮਰਾਨਾਂ ਦੀ ਜਿਹੜੀ ਕੁਟਲ ਨੀਤੀ ਦੇ ਕਾਰਨ ਇਸ ਤਰ੍ਹਾਂ ਦੀ ਵੰਡ ਹੋਈ ਤੇ ਲਾਹੌਰ ਸਾਡੇ ਤੋਂ ਖੁੱਸ ਗਿਆ ਤੇ ਪੰਜਾਬ ਦੀ ਰਾਜਧਾਨੀ ਉਸ ਵੇਲੇ ਸ਼ਿਮਲਾ ਬਣਾਈ। ਤੇ ਉਸ ਵੇਲੇ ਲੰਬੀ ਸੋਚ ਵਿਚਾਰ ਤੋਂ ਬਾਅਦ ਪੰਜਾਬ ਦੀ ਇੱਕ ਅਜਿਹੀ ਰਾਜਧਾਨੀ ਜਿਹੜੀ ਕਿ ਮਾਡਲ ਸਿਟੀ ਬਿਊਟੀਫੁਲ ਦੇ ਨਾਂ ਨਾਲ ਜਾਣੀ ਜਾਵੇ, Chandigarh ਬਣਾਇਆ ਗਿਆ, ਜਿਸ ਦੇ ਵਿੱਚ ਪੰਜਾਬ ਦੇ ਪਿੰਡਾਂ ਨੂੰ ਉਜਾੜਿਆ ਤੇ ਪੰਜਾਬ ਦਾ ਸਰਮਾਇਆ ਲੱਗਿਆ। ਪਰੰਤੂ ਉਸ ਬਾਰੇ ਸਰਕਾਰਾਂ, ਕੇਂਦਰ ਸਰਕਾਰਾਂ ਨੇ ਅਜਿਹਾ ਇੱਕ ਇਹਦੇ ਪ੍ਰਤੀ, ਪੰਜਾਬ ਪ੍ਰਤੀ ਇੱਕ ਦਵੈਖਪੂਰ ਰਵੱਈਆ ਰੱਖਿਆ ਕਿ ਪੰਜਾਬ ਨੂੰ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਦਸ ਸਾਲ ਬਾਅਦ ਪੰਜਾਬ ਦੇ ਹਵਾਲੇ ਕਰਨਾ ਸੀ, ਪਰੰਤੂ ਨਹੀਂ ਕੀਤਾ ਗਿਆ। ਫਿਰ ਪੰਜਾਬ ਦੇ ਵਿੱਚ ਜਿਹੜਾ ਹੋਇਆ ਗਾ ਧਰਮ ਯੁੱਧ ਮੋਰਚਾ ਲੱਗਿਆ, ਆਪਰੇਸ਼ਨ ਬਲੂ ਸਟਾਰ, ਬੜਾ ਵੱਡਾ ਪੰਜਾਬ ਦਾ ਦੁਖਾਂਤ ਵਾਪਰਿਆ। ਉਸ ਤੋਂ ਬਾਅਦ ਜਿਹੜਾ ਕਿ ਸੰਤ ਲੌਂਗੋਵਾਲ ਅਤੇ ਰਜੀਵ ਅਕੋਰਡ ਹੋਇਆ, ਜਿਸ ਦੇ ਵਿੱਚ ਇਹ ਮੱਦ ਤੈਅ ਕੀਤੀ ਗਈ ਸੀ ਕਿ ਛੱਬੀ ਜਨਵਰੀ ਉੱਨੀ ਸੌ ਛਿਆਸੀ ਦੇ ਵਿੱਚ Chandigarh ਪੰਜਾਬ ਦੇ ਹਵਾਲੇ ਕਰ ਦਿੱਤਾ ਜਾਵੇਗਾ।
ਜੀ
ਪਰੰਤੂ ਕੇਂਦਰ ਸਰਕਾਰ ਉਸ ਸਮਝੌਤੇ ਤੋਂ ਪਿੱਛੇ ਹਟ ਗਈ ਤੇ ਪੰਜਾਬ ਨੂੰ Chandigarh ਨਹੀਂ ਦਿੱਤਾ ਗਿਆ, ਜਿਸ ਕਾਰਨ ਪੰਜਾਬੀਆਂ ਦੇ ਮਨਾਂ ਦੇ ਅੰਦਰ ਬਹੁਤ ਡੂੰਘੀ ਟੀਸ ਹੈ। ਤੇ ਉਸ ਸਮੇਂ ਜਦ ਕਿ ਪੰਜਾਬ ਪੰਜਾਬੀ Chandigarh ਨੂੰ ਹਾਸਲ ਕਰਨ ਦੀ ਗੱਲ ਕਰ ਰਹੇ ਨੇ, ਆਪਦਾ ਹਿੱਸਾ ਮੰਨਦੇ ਨੇ ਤੇ ਆਪ ਪ੍ਰਾਪਤ ਕਰਨਾ ਚਾਹੁੰਦੇ ਨੇ, ਪਰੰਤੂ ਆਪ ਅਤੇ ਕਾਂਗਰਸ ਪਾਰਟੀ ਦੇ ਸਾਂਝੇ ਉਮੀਦਵਾਰ ਵੱਲੋਂ ਅਜਿਹਾ ਮੈਨੀਫੈਸਟੋ ਜਾਰੀ ਕਰਨਾ ਪੰਜਾਬੀਆਂ ਦੇ ਦਿਲਾਂ ਨੂੰ, ਪੰਜਾਬੀਆਂ ਦੇ ਮਨਾਂ ਦੇ ਵਿੱਚ ਡੂੰਘੀ ਠੇਸ ਲੱਗ ਰਹੀ ਹੈ। ਇਹਦੇ ਤੋਂ ਇਹ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦਾ ਜਿਹੜਾ ਅੰਦਰੂਨੀ ਮਤ ਹੈ ਉਹ ਬਿਲਕੁਲ ਪੰਜਾਬ ਵਿਰੋਧੀ ਹੈ ਤੇ ਉਹ ਪੰਜਾਬ ਦੇ ਵੱਲੋਂ ਹੋ ਕੇ Chandigarh ਨੂੰ ਇੱਕ ਅਜਿਹਾ City-State ਬਣਾਉਣ ਦੀ ਚਾਲ ਚੱਲ ਰਹੇ ਨੇ, ਜਿਹੜਾ ਕਿ ਕਿਸੇ ਤਰ੍ਹਾਂ ਵੀ ਪੰਜਾਬੀਆਂ ਨੂੰ ਪ੍ਰਵਾਨ ਨਹੀਂ ਹੋਵੇਗਾ। ਜੀ ਪਿੰਦਰ ਸਾਹਿਬ।
ਡਾਕਟਰ ਸਾਹਿਬ, ਇੱਕ ਇੱਥੇ ਸਵਾਲ ਵੀ ਹੈ, ਹੈਰਾਨੀ ਵੀ ਹੈ, ਜਦੋਂ ਕਿ ਇੰਡੀਆ ਗੱਠਜੋੜ ਵੱਲੋਂ ਆਪਣੇ ਪੱਧਰ ਉੱਤੇ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ ਤੇ ਜਿਹੜੀਆਂ ਦੇਸ਼ ਦੀਆਂ ਵੱਡੀਆਂ ਪਾਰਟੀਆਂ ਨੇ ਉਹ ਆਪਣੇ ਆਪਣੇ ਪੱਧਰ ਤੇ ਚੋਣ ਮੈਨੀਫੈਸਟੋ ਵੀ ਕਰ ਰਹੀਆਂ ਨੇ, ਜਿਵੇਂ ਕਿ ਇੰਡੀਆ ਗੱਠਜੋੜ ਦੀਆਂ ਵਿਚਲੀਆਂ ਪਾਰਟੀਆਂ, ਜੇਕਰ ਆਪਾਂ Chandigarh ਦੇ ਲਿਹਾਜ਼ ਤੋਂ ਗੱਲ ਕਰ ਲਈਏ ਤਾਂ ਆਪ ਤੇ ਕਾਂਗਰਸ ਨੇ ਵੀ ਮੈਨੀਫੈਸਟੋ ਜਾਰੀ ਕੀਤੇ ਨੇ ਜਾਂ ਕੀਤੇ ਜਾ ਰਹੇ ਨੇ। ਖੈਰ, ਇੱਕ ਐਮਪੀ ਦੀ ਚੋਣ ਲੜ ਰਹੇ ਉਮੀਦਵਾਰ ਵੱਲੋਂ ਮੈਨੀਫੈਸਟੋ ਜਾਰੀ ਕਰਨਾ, ਮੈਨੀਫੈਸਟੋ ਪੱਧਰ ਦਾ ਬਿਆਨ ਸਾਹਮਣੇ ਦੇਣਾ, ਅਜਿਹਾ ਵਾਅਦਾ ਕਰਨਾ, ਕੌਲ ਕਰਨਾ, ਉਹ ਵੀ ਇੱਕ ਉਸ ਰਾਜ ਦੇ ਬਿਲਕੁਲ ਉਲਟ, ਉਸ ਸਟੇਟ ਦੇ ਬਿਲਕੁਲ ਉਲਟ ਜਿਸ ਸਟੇਟ ਨੇ Chandigarh ਲਈ ਇੱਕ ਵੱਡੀ ਲੜਾਈ ਲੜੀ ਹੋਵੇ, ਪਹਿਲਾਂ Chandigarh ਲਈ ਇੱਕ ਦਰਜਨਾ ਪਿੰਡ ਸੌਂਪੇ ਹੋਣ ਪ੍ਰਸ਼ਾਸਨ ਨੂੰ ਉਸ ਵੇਲੇ, ਕਿਉਂਕਿ ਇੱਕ ਸੁੰਦਰ ਸ਼ਹਿਰ ਉਸਾਰਨਾ ਸੀ, ਪੰਜਾਬ ਦੀ ਆਣ ਤੇ ਸ਼ਾਨ ਬਣਨੀ ਸੀ। ਖੈਰ ਏਸ਼ੀਆ ਦਾ ਇੱਕ ਵੱਡਮੁੱਲਾ, ਇੱਕ ਵਿਲੱਖਣ ਸ਼ਹਿਰ ਬਣ ਕੇ ਸਾਹਮਣੇ ਵੀ ਆਇਆ Chandigarh. ਤੇ ਉਸ ਸ਼ਹਿਰ ਪੰਜਾਬ ਨੂੰ ਅਲੱਗ ਥਲੱਗ ਕਰਨ ਲਈ ਇੱਕ ਨਵਾਂ ਪੈਂਤੜਾ ਮੈਨੀਫੈਸਟੋ ਦੇ ਵਿੱਚ ਸਾਹਮਣੇ ਆਇਆ। ਸਵਾਲ ਹੈ ਕਿ ਇੱਕ ਐਮਪੀ ਚੋਣ ਲੜ ਰਹੇ ਉਮੀਦਵਾਰ ਨੇ ਆਪਣੇ ਪੱਧਰ ਉੱਤੇ ਇਹ ਮੈਨੀਫੈਸਟੋ ਜਾਰੀ ਕਰ ਦਿੱਤਾ। ਅਜਿਹੀ ਤਿਵਾੜੀ ਸਾਹਿਬ ਨੇ ਲੋੜ ਕੀ ਸਮਝੀ ਹੋਏਗੀ, ਕੀ ਕੋਈ ਮੰਗ ਉੱਠੀ ਹੋਏਗੀ? ਹਾਲਾਂਕਿ ਇਸ ਮਾਮਲੇ ਦੇ ਵਿੱਚ ਤਿਵਾੜੀ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਸੰਪਰਕ ਪੂਰੀ ਤਰ੍ਹਾਂ ਨਹੀਂ ਬਣ ਸਕਿਆ।
ਭਿੰਡਰ ਸਾਹਿਬ, ਅਸਲ ਦੇ ਵਿੱਚ ਚੋਣਾਂ ਦੇ ਮੌਕੇ ਚੋਣ ਵਾਅਦੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੁੰਦੀ ਹੈ ਤੇ ਵੋਟਾਂ ਨੂੰ ਭਰਮਾਇਆ ਜਾਂਦਾ, ਵੋਟਰਾਂ ਤੋਂ ਲਿਆ ਜਾਂਦਾ। ਇਹਦੇ ਵਿੱਚ ਸਪਸ਼ਟ ਹੈ ਕਿ ਤਿਵਾੜੀ ਸਾਹਿਬ ਨੇ Chandigarh ਵਾਸੀਆਂ ਦੇ ਜਾਂ ਕੁਛ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਤਰ੍ਹਾਂ ਦਾ ਇੱਕ ਨਵਾਂ ਪੈਂਤੜਾ ਦਿੱਤਾ ਹੋਵੇਗਾ ਤੇ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੀ ਸਹਿਮਤੀ ਹੋਏਗੀ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਆਮ ਆਦਮੀ ਪਾਰਟੀ ਨੇ ਵੀ ਜਿਸ ਤਰ੍ਹਾਂ ਦੇ Chandigarh ਬਾਰੇ ਇੱਕ ਦੋ ਵਾਰ ਬਿਆਨ ਦਿੱਤੇ ਨੇ, ਉਹ ਵੀ ਸਾਹਮਣੇ ਆਉਂਦੇ ਨੇ ਕਿ ਕਿਉਂਕਿ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਮੰਗ ਕੀਤੀ ਸੀ ਕਿ ਸਾਨੂੰ ਵੀ ਇਸ ਤਰ੍ਹਾਂ ਦਾ, ਜਿਵੇਂ ਕਿ ਹਰਿਆਣੇ ਨੂੰ ਜਗ੍ਹਾ ਦਿੱਤੀ ਜਾ ਰਹੀ ਹੈ, ਸਾਨੂੰ ਵੀ ਦਿੱਤੀ ਜਾਵੇ। ਇਸ ਤਰ੍ਹਾਂ ਦੀ ਜਿਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਨੇ, ਜਦ ਕਿ ਪੰਜਾਬ ਦਾ ਹੀ ਹਿੱਸਾ ਹੈ Chandigarh, ਪੰਜਾਬ ਦੇ ਵੱਲੋਂ ਹੀ ਬਣਿਆ, ਇਹਦੇ ਉੱਪਰ ਕਲੇਮ ਜਾਰੀ ਕਰਨਾ ਚਾਹੀਦਾ, ਨਾ ਕਿ ਇਸ ਨੂੰ ਅਲੱਗ ਰਾਜ ਬਣਾਉਣ ਦੇ ਵੱਲ ਨੂੰ, ਅਲੱਗ ਸਟੇਟ ਬਣਾਉਣ ਵੱਲ ਨੂੰ ਤੁਰਨ ਦੇ ਜਿਹੜਾ ਹੈਗਾ ਉਸ ਪੈਂਤੜੇ ਨੂੰ ਵਧਾਉਣ ਦੀ ਜ਼ਰੂਰਤ ਹੈ। ਇਸ ਸੰਬੰਧੀ ਹਾਲ ਤੱਕ ਬੇਸ਼ੱਕ ਵਿਰੋਧੀ ਧਿਰਾਂ ਨੇ, ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਨੇ ਆਪਣੀ ਸਥਿਤੀ ਸਪਸ਼ਟ ਕੀਤੀ ਹੈ ਕਿ ਇਹ ਪੰਜਾਬ ਦਾ ਹਿੱਸਾ ਹੈ। ਇਹਦੇ ਬਾਰੇ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਨੂੰ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ, ਪਰੰਤੂ ਉਹਨਾਂ ਵੱਲੋਂ ਹਾਲੇ ਤੱਕ ਕੋਈ ਇਸ ਤਰ੍ਹਾਂ ਦਾ ਸਪਸ਼ਟੀਕਰਨ ਨਹੀਂ ਆਇਆ। ਤੇ ਜਿੱਥੋਂ ਤੱਕ ਮੈਂ ਲੱਗਦਾ ਕਿ ਸ਼੍ਰੀ ਮਨੀਸ਼ ਤਿਵਾੜੀ ਨੇ ਜੋ ਇਹ ਜਾਰੀ ਕੀਤਾ, ਇਹ ਲਾਜ਼ਮੀ ਹੈ ਉੱਪਰਲੇ ਪੱਧਰ ਦੇ ਉੱਪਰ, ਪਾਰਟੀਆਂ ਦੇ ਪੱਧਰ ਦੇ ਉੱਪਰ ਇਹਦੇ ਉੱਪਰ ਸਹਿਮਤੀ ਬਣੀ ਹੋਵੇਗੀ, ਤਦ ਹੀ ਇੱਕ ਉਮੀਦਵਾਰ ਇਸ ਤਰ੍ਹਾਂ ਦਾ ਜਿਹੜਾ ਕਿ ਨੀਤੀਗਤ ਬਿਆਨ ਹੈ ਜਾਂ ਨੀਤੀਗਤ ਫੈਸਲਾ ਜਾਂ ਨੀਤੀਗਤ ਮੈਨੀਫੈਸਟੋ ਹੈ, ਉਹ ਇਕੱਲੇ ਤੌਰ ਤੇ ਨਹੀਂ ਦੇ ਸਕਦਾ। ਇਹਦੇ ਲਈ ਲਾਜ਼ਮੀ ਹੈ ਇਹ ਪਾਰਟੀਆਂ ਦੇ ਉੱਪਰਲੇ ਪੱਧਰ ਦੇ ਉੱਪਰ ਇਹਦੇ ਉੱਪਰ ਇੱਕ ਰਾਏ ਬਣਾਈ ਹੋਊਗੀ, ਇੱਕ ਮਤ ਹੋਏ ਹੋਣਗੇ। ਜੀ ਭਿੰਡਰ ਸਾਹਿਬ।
ਕਹਿਣ ਦਾ ਭਾਵ ਕਿ ਇਸ ਤੋਂ ਪਹਿਲਾਂ ਪੰਜਾਬ ਦੀਆਂ ਵੱਖ-ਵੱਖ ਸਿਆਸੀ ਧਿਰਾਂ ਕਾਂਗਰਸ ਸਿਰ ਇਹ ਵੱਡੇ ਪੱਧਰ ਤੇ ਦੋਸ਼ ਮੜ੍ਹਦੀਆਂ ਰਹੀਆਂ ਕਿ ਕਾਂਗਰਸ ਦਾ ਦੋਗਲਾ ਚਿਹਰਾ ਹੈ Chandigarh ਪ੍ਰਤੀ, ਤੇ ਹੁਣ ਅਜਿਹੇ ਮੈਨੀਫੈਸਟੋ ਨਾਲ ਉਹ ਜ਼ਾਹਰ ਵੀ ਹੋ ਗਿਆ, ਨੰਗਾ ਵੀ ਹੋ ਗਿਆ।
ਕਿਉਂਕਿ Punjab ਦੀਆਂ ਜਿਹੜੀਆਂ ਸੁਹਿਰਦ ਸਿਆਸੀ ਪਾਰਟੀਆਂ ਨੇ ਉਹ Chandigarh ਲਈ ਲੰਮੇ ਸਮੇਂ ਸੰਘਰਸ਼ ਵੀ ਕਰਦੀਆਂ ਰਹੀਆਂ, ਖਾਸ ਕਰਕੇ ਵਿਦਿਆਰਥੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਵਪਾਰੀ ਜਥੇਬੰਦੀਆਂ, ਹੋਰ ਸਿਆਸੀ ਧਿਰਾਂ। ਪਰ ਹੁਣ ਸਵਾਲ ਹੈ ਕਿ ਜਿਵੇਂ ਵਿਰੋਧੀ ਧਿਰਾਂ ਨੇ, ਕਹਿ ਲਈਏ ਕਿ ਅਕਾਲੀ ਦਲ ਤੇ ਭਾਜਪਾ ਨੇ ਇੱਕ ਸਪਸ਼ਟੀਕਰਨ ਮੰਗਿਆ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਤੋਂ, ਪਰ ਚੋਣਾਂ ਦਾ ਮਾਹੌਲ ਹੈ, ਸਪਸ਼ਟੀਕਰਨ ਦੇਣਾ ਬਹੁਤ ਔਖਾ ਹੋਏਗਾ। ਭੱਟ ਸਾਹਿਬ, ਆਪਾਂ ਕੀ ਮੰਨਦੇ ਹਾਂ ਕਿ ਸਪਸ਼ਟੀਕਰਨ ਹੁਣ ਮਨੀਸ਼ ਤਿਵਾੜੀ ਖੁਦ ਦੇਣਗੇ ਜਾਂ ਉਹਨਾਂ ਦੀਆਂ ਜਿਹੜੀਆਂ ਪਿਛਲੀਆਂ ਪਾਰਟੀਆਂ ਨੇ ਇੰਡੀ ਦੀਆਂ, ਕਹਿ ਲਈਏ ਕਿ ਆਪ ਤੇ ਕਾਂਗਰਸ, ਉਹ ਸਪਸ਼ਟੀਕਰਨ ਦੇਣ ਵੱਲ ਅੱਗੇ ਆਉਣਗੀਆਂ ਜਾਂ ਨਹੀਂ ਆਉਣਗੀਆਂ? ਕੀ ਮੰਨਦੇ ਆਪਾਂ, ਕਿਸ ਤਰ੍ਹਾਂ ਦੀ ਸਥਿਤੀ ਰਹਿਣ ਵਾਲੀ ਅਗਲੀ? ਦੋਨਾਂ ਧਿਰਾਂ ਲਈ ਇਹ ਮਾਮਲਾ ਬੜਾ ਪੇਚੀਦਾ ਹੈ। ਚੁਣਾਵੀ ਮਾਹੌਲ ਦੇ ਵਿੱਚ ਅਜਿਹਾ ਮਾਮਲਾ ਉੱਠ ਖੜਾ ਹੋਣਾ ਜਿਸ ਉੱਤੇ ਇੱਕ ਵੱਡਾ ਸੰਘਰਸ਼ ਹੋਇਆ ਹੋਵੇ, ਜਿਸ ਦੀ ਕੌਮਾਂਤਰੀ ਪੱਧਰ ਉੱਤੇ ਚਰਚਾ ਹੋਵੇ ਤੇ ਇੱਕ ਅੰਗ ਸੰਗ ਦੀ ਗੱਲ ਹੋਵੇ, Punjab ਦਾ ਅੰਗ ਮੰਨਿਆ ਜਾਂਦਾ Chandigarh, ਤੇ ਇੱਕ ਸਰੀਰ ਨਾਲੋਂ ਅੰਗ ਵਿਛੋੜ ਕੇ ਗੱਲ ਕਰਨੀ ਕਿਸੇ ਵੱਲੋਂ, ਉਹ ਇੱਕ ਵਾਕਈ ਮਾਮਲਾ ਆਪਣੇ ਆਪ ਦੇ ਵਿੱਚ ਜਿੱਥੇ ਪੇਚੀਦਾ ਹੈ, ਉੱਥੇ ਵੱਡੇ ਪੱਧਰ ਤੇ ਭਖ ਵੀ ਰਿਹਾ। ਕਿਵੇਂ ਸਮਝਦੇ ਹਾਂ ਡਾਕਟਰ ਸਾਹਿਬ ਆਪਾਂ?
ਭਿੰਡਰ ਸਾਹਿਬ, ਜੇਕਰ ਚੁਣਾਵੀ ਮਾਹੌਲ ਦੇ ਵਿੱਚ ਵਿਰੋਧੀ ਧਿਰਾਂ ਵੱਲੋਂ ਵੱਡੇ ਤੌਰ ਤੇ ਹਮਲੇ ਹੋਏ ਤੇ ਲੋਕ ਮਤ ਨੂੰ ਆਪਣੇ ਵੱਲ ਪ੍ਰਭਾਵਿਤ ਕਰਾ, ਤਾਂ ਲਾਜ਼ਮੀ ਹੈ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੂੰ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਅੱਗੇ ਆਉਣਾ ਪਵੇਗਾ। ਕਈ ਵਾਰ ਇਹ ਪਾਰਟੀਆਂ ਜਾਂ ਪਾਰਟੀਆਂ ਦੀ ਇੱਕ ਨੀਤੀ ਹੁੰਦੀ ਹੈ ਕਿਸੇ ਖਾਸ ਮਸਲੇ ਦੇ ਉੱਪਰ ਉਮੀਦਵਾਰ ਤੋਂ ਕੋਈ ਬਿਆਨ ਦਵਾ ਦੇਣਾ, ਉਹਦਾ ਦੇਖਣਾ ਕਿ ਉਹਦੀ ਫੀਡਬੈਕ ਕੀ ਆ ਰਹੀ ਹੈ। ਜੇ ਤਾਂ ਜ਼ਿਆਦਾ ਵਿਰੋਧ ਹੁੰਦਾ ਫਿਰ ਤਾਂ ਉਹਨੂੰ ਪਿੱਛੇ ਮੋੜ ਲੈਂਦੇ ਨੇ, ਨਹੀਂ ਉਹਦੇ ਉੱਪਰ ਆਪਣਾ ਅੱਗੇ ਵਧਦੇ ਰਹਿੰਦੇ ਨੇ। ਇਹ ਮੌਕੇ ਦੇ ਉੱਪਰ ਸਾਹਮਣੇ ਆਏਗਾ ਕਿ ਇਹ ਮਸਲਾ ਹੁਣ ਕਿਸ ਤਰ੍ਹਾਂ Chandigarh ਵਾਸੀ ਇਸ ਨੂੰ ਕਿਸ ਤਰ੍ਹਾਂ ਲੈਂਦੇ ਨੇ ਤੇ Punjab ਵਾਸੀ ਇਹਨੂੰ ਕਿਸ ਤਰ੍ਹਾਂ ਲੈਂਦੇ ਨੇ ਤੇ Punjab ਦੀਆਂ ਵਿਰੋਧੀ ਧਿਰਾਂ ਇਹਦੇ ਬਾਰੇ ਕਿਸ ਤਰ੍ਹਾਂ ਦਾ ਪੈਂਤੜਾ ਲੈਂਦੀਆਂ ਨੇ, ਜਿਹਦੇ ਤੇ ਕਾਂਗਰਸ ਪਾਰਟੀ ਜਾਂ ਸ਼੍ਰੀ ਮਨੀਸ਼ ਤਿਵਾੜੀ ਨੂੰ ਆਪਣਾ ਇਹਦਾ ਸਪਸ਼ਟੀਕਰਨ, ਇਹਦੇ ਬਾਰੇ ਵਿਆਖਿਆ ਦੇਣੀ ਪਵੇ ਵੀ ਇਹ ਕਿਸ ਸੰਦਰਭ ਦੇ ਵਿੱਚ ਕਿਹਾ ਗਿਆ ਤੇ ਕਿਸ ਸੰਦਰਭ ਵਿੱਚ ਅਸੀਂ ਚਾਹ ਰਹੇ ਹਾਂ, ਤਦ ਹੀ ਇਹਦੇ ਬਾਰੇ ਸਪਸ਼ਟ ਹੋਵੇਗਾ। ਅਗਰ ਇਹਦੇ ਬਾਰੇ ਕੋਈ ਆਵਾਜ਼ ਨਹੀਂ ਉੱਠਦੀ ਜਾਂ ਉਸ ਪੱਧਰ ਤੇ ਨਹੀਂ ਹੁੰਦਾ ਜਿੰਨਾ ਕਿ ਸੋਚਿਆ ਜਾ ਰਿਹਾ, ਤਾਂ ਇਸ ਸੰਬੰਧ ਦੇ ਵਿੱਚ ਕੋਈ ਵੀ ਪਾਰਟੀ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਪਾਰਟੀ ਜਾਂ ਸ਼੍ਰੀ ਮਨੀਸ਼ ਤਿਵਾੜੀ ਇਹਦੇ ਬਾਰੇ ਕੋਈ ਰਾਏ ਨਹੀਂ ਦੇਣਗੇ। ਉਹ ਆਪਣੇ ਮਾਮਲਾ ਉਹਨਾਂ ਨੇ ਇੱਕ ਵਾਰ ਛੱਡ ਦਿੱਤਾ ਹੈ ਤੇ ਉਸ ਤੋਂ ਦੇਖ ਰਹੇ ਦੇਖ ਰਹੇ ਨੇ, ਉਹਦੇ ਪ੍ਰਤੀਕਰਮ ਦੇ ਸੰਦਰਭ ਦੇ ਵਿੱਚ ਹੀ ਅਗਲੀ ਜਿਹੜੀ ਕਾਰਵਾਈ ਹੈ ਉਹ ਉੱਠ ਕੇ ਸਾਹਮਣੇ ਆਏਗੀ। ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਇਸ ਸੰਬੰਧ ਦੇ ਵਿੱਚ ਕਿੰਨੇ ਕੁ ਜ਼ੋਰਦਾਰ ਢੰਗ ਨਾਲ ਆਪਣਾ ਵਿਰੋਧ ਪ੍ਰਗਟ ਕਰਦਾ ਜਾਂ ਦਰਸਾਉਂਦਾ, ਕਿਉਂਕਿ ਪਹਿਲਾਂ ਹੀ ਅਕਾਲੀ ਦਲ Chandigarh ਮਸਲੇ ਦੇ ਵਿੱਚ ਆਪਣੇ ਆਪ ਨੂੰ ਬੈਕਫੁੱਟ ਤੇ ਸਮਝ ਰਿਹਾ, ਕਿਉਂਕਿ ਉਹਨਾਂ ਦਾ ਆਪਣਾ ਜਿਹੜਾ ਉਮੀਦਵਾਰ ਜਿਹੜਾ ਖੜਾ ਕੀਤਾ ਸੀ ਉਹੀ ਆਪਣਾ ਟਿਕਟ ਵਾਪਸ ਕਰਕੇ ਪਾਰਟੀ ਛੱਡ ਚੁੱਕਿਆ ਤੇ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕਿਆ। ਤੇ ਹੁਣ ਇਹਦੇ ਲਈ ਵੈਸੇ ਅਕਾਲੀ ਦਲ ਦੀ ਇੱਕ ਸਥਿਤੀ ਇਹ ਵੀ ਬਹੁਤ ਜ਼ਰੂਰੀ ਹੈ ਕਿ ਅਕਾਲੀ ਦਲ ਨੂੰ ਇਸ ਸੰਬੰਧੀ ਆਪਣਾ ਸਟੈਂਡ ਸਪਸ਼ਟ ਕਰਨਾ ਪਊਗਾ ਤੇ ਸਖਤ ਸਟੈਂਡ ਲੈਣ ਦਾ ਮੌਕਾ ਹੈ, ਤੇ ਹੋ ਵੀ ਸਕਦਾ ਕਿ ਅਕਾਲੀ ਦਲ ਇਸ ਸੰਬੰਧੀ ਸਖਤ ਸਟੈਂਡ ਲਵੇ ਤੇ ਆਪਣੀ ਜ਼ੋਰਦਾਰ ਆਵਾਜ਼ ਬੁਲੰਦ ਕਰਾਵੇ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਇੱਕ ਵੇਖਣ ਵਾਲੀ ਗੱਲ ਇਹ ਵੀ ਹੈ ਕਿ ਮਨੀਸ਼ ਤਿਵਾੜੀ ਹੋਰਾਂ ਉੱਤੇ ਕੋਈ Chandigarh ਦੇ ਲੋਕਾਂ ਦਾ ਅਜਿਹਾ ਕੋਈ ਪ੍ਰੈਸ਼ਰ ਬਣਿਆ ਹੋਵੇ ਕਿ ਅਜਿਹੀ ਤਰ੍ਹਾਂ ਦਾ ਤੁਸੀਂ ਇੱਕ ਮੁਹਾਂਦਰਾ ਪੇਸ਼ ਕਰੋ, ਕੋਈ ਇੱਕ ਧੁਖਦੀ ਸੁਲਗਦੀ ਕੋਈ Chandigarh ਦੇ ਅੰਦਰੂਨੀ ਖੇਤਰ ਦੇ ਵਿੱਚ ਅਜਿਹੀ ਗੱਲ ਜ਼ਰੂਰ ਹੋਏਗੀ ਕਿ ਬਿਨਾਂ Chandigarh ਦੇ ਲੋਕਾਂ ਤੇ Punjab ਨੂੰ ਨਾਰਾਜ਼ ਕਰਨਾ ਮਨੀਸ਼ ਤਿਵਾੜੀ ਸ਼ਾਇਦ ਅਜਿਹਾ ਸਟੈਪ ਨਹੀਂ ਚੁੱਕ ਸਕਦੇ। ਕੀ ਆਪਾਂ ਮੰਨ ਸਕਦੇ ਹਾਂ ਕਿ Chandigarh ਦੇ ਅੰਦਰੂਨੀ ਖੇਤਰ ਦੇ ਵਿੱਚ ਉਹ ਲੋਕਾਂ ਦੀ ਅਜਿਹੀ ਆਵਾਜ਼ ਮੰਗ ਉੱਠ ਸਕਦੀ ਹੈ ਕਿ ਉਹ Punjab ਤੋਂ ਬਿਲਕੁਲ ਹੀ ਅਲੱਗ ਹੋਣ ਦੀ ਤਾਕ ਦੇ ਵਿੱਚ ਨੇ ਜਾਂ ਉਹ ਇੱਛਾ ਰੱਖਦੇ ਨੇ?
ਭਿੰਡਰ ਸਾਹਿਬ, ਕਿਉਂਕਿ Chandigarh ਦੇ ਵਿੱਚ ਕਿਉਂਕਿ ਲੰਬੇ ਸਮੇਂ ਤੋਂ ਦੋ ਰਾਜਾਂ ਦੀ ਰਾਜਧਾਨੀ ਹੈ, ਹਰਿਆਣਾ ਦੀ ਲੌਬੀ ਵੀ ਉੱਥੇ ਪੂਰੀ ਤਰ੍ਹਾਂ ਤਕੜੀ ਹੈ, ਜਿਹੜੇ ਕਿ ਜਦ ਕਿ ਉਹਨਾਂ ਨੂੰ ਸਿਰਫ ਦਸ ਸਾਲ ਦੇ, ਉਸ ਤੋਂ ਬਾਅਦ ਉਹਨਾਂ ਨੇ ਆਪਣੀ ਰਾਜਧਾਨੀ ਬਣਾਉਣੀ ਸੀ, ਪਰੰਤੂ ਹਰਿਆਣਾ ਦੀ ਉੱਥੇ ਹੁਣ ਵੀ ਰਾਜਧਾਨੀ ਹੈ ਤੇ ਉਸ ਕਰਕੇ ਇਹਦੇ ਨਾਲ ਹੀ Chandigarh ਪਿਛਲੇ ਸਮੇਂ ਦੇ ਦੌਰਾਨ ਇੱਕ ਬਹੁਤ ਵੱਡੀ ਹੱਬ ਬਣ ਚੁੱਕਿਆ। ਉੱਤਰੀ ਭਾਰਤ ਦਾ ਵੱਡਾ ਸਿਟੀ ਬਿਊਟੀਫੁਲ ਹੋਣ ਕਰਕੇ ਸਭ ਤੋਂ ਵੱਡਾ ਸ਼ਹਿਰ ਅਤੇ ਨਾਮੀ ਸ਼ਹਿਰ, ਤੇ ਆਪਣੇ ਇਹਦਾ Chandigarh ਦਾ ਵਿਸਤਾਰ ਵੀ ਬਹੁਤ ਜ਼ਿਆਦਾ ਆਲੇ ਦੁਆਲੇ ਹੋ ਰਿਹਾ ਜਿਸ ਤਰ੍ਹਾਂ ਕਿ ਦੇਖਿਆ ਜਾਵੇ, ਤੇ ਇਹਦੇ ਕਰਕੇ ਜਿਹੜੀਆਂ ਹੋਰ ਤਰ੍ਹਾਂ ਦੀਆਂ ਲੌਬੀਆਂ ਨੇ ਜਿਹੜੀਆਂ Punjab ਦੇ ਪ੍ਰਤੀ ਸੁਹਿਰਦ ਨਹੀਂ ਹੈਗੀਆਂ, ਉਹ ਲਾਜ਼ਮੀ ਹੈ ਉਹਨਾਂ ਨੇ ਆਪਣਾ ਦਬਾਅ ਸ਼੍ਰੀ ਮਨੀਸ਼ ਤਿਵਾੜੀ ਦੇ ਉੱਪਰ ਇਸ ਸੰਦਰਭ ਦੇ ਵਿੱਚ ਬਣਾਇਆ ਹੋਵੇ, ਕਿਉਂਕਿ ਮਨੀਸ਼ ਤਿਵਾੜੀ ਆਪਣੇ ਤੌਰ ਤੇ ਬਿਨਾਂ ਦਬਾਅ ਤੋਂ ਇਸ ਤਰ੍ਹਾਂ ਦਾ ਬਿਆਨ ਨਹੀਂ ਦੇ ਸਕਦੇ। ਫਿਰ ਇਹ ਵੀ ਹੈ ਕਿ ਕੋਈ ਬਾਹਰੀ ਕੈਂਡੀਡੇਟ ਨਹੀਂ ਹੈਗੇ, Chandigarh ਤੇ ਉਹ ਜੰਮੇ ਪਲੇ ਨੇ, ਉਹਨਾਂ ਨੂੰ ਪਤਾ ਹੈ ਤਕਰੀਬਨ Chandigarh ਦੀ ਮਾਨਸਿਕਤਾ ਨੂੰ ਉਹ ਸਮਝਦੇ ਨੇਗੇ। ਇਹ ਪੂਰੀ ਸਮਝ ਤੋਂ ਬਾਅਦ ਹੀ ਇਹ ਬਿਆਨ ਉਹਨਾਂ ਨੇ ਜਾਂ ਜਿਸ ਤਰ੍ਹਾਂ ਕਿ ਉਹਨਾਂ ਨੇ ਮੈਨੀਫੈਸਟੋ ਜਾਂ ਇਸ ਮਸਲੇ ਨੂੰ ਚੁੱਕਿਆ, ਇਹਦੇ ਪਿੱਛੇ ਕਾਫੀ ਵੱਡੀ ਸੋਚ ਵਿਚਾਰ ਤੋਂ ਬਾਅਦ ਹੀ ਹੋਇਆ ਹੋਵੇਗਾ। ਲਾਜ਼ਮੀ ਹੈ ਕਿ ਅਕਸਰ ਤਾਂ ਇਹ ਹੁੰਦਾ ਵੀ ਉਹਨਾਂ ਦੇ ਵਿੱਚ ਕੋਈ ਕੈਂਡੀਡੇਟ ਕਿਸੇ ਹੋਰ ਹਲਕੇ 'ਚ ਜਾ ਕੇ ਉੱਥੇ ਗਿਆ ਤੇ ਉਹ ਤੋਂ ਉੱਥੇ ਤੱਤ ਭੜੱਤੇ ਕੋਈ ਬਿਆਨ ਦਿੱਤਾ ਜਾਂਦਾ ਹੈਗਾ, ਉਹ ਉਹ ਵੱਖਰੀ ਗੱਲ ਹੈ, ਪਰੰਤੂ ਇਹ Chandigarh ਬਾਰੇ ਜੋ ਧਾਰਨਾ ਪ੍ਰਸਤੁਤ ਕੀਤੀ ਗਈ ਹੈ ਸ਼੍ਰੀ ਮਨੀਸ਼ ਤਿਵਾੜੀ ਵੱਲੋਂ, ਇਹਦੇ ਪਿੱਛੇ ਬਹੁਤ ਹੀ ਪੂਰੀ ਸੋਚ ਵਿਚਾਰ ਤੋਂ ਬਾਅਦ ਹੀ ਇਹ ਹੋਇਆ ਹੋਵੇਗਾ। ਲਾਜ਼ਮੀ ਹੈ ਇਹ ਇਸ ਸੰਦਰਭ ਦੇ ਵਿੱਚ ਇਹਨਾਂ ਤੱਥਾਂ ਨੂੰ ਵੀ ਦੇਖਣ ਦੀ ਜ਼ਰੂਰਤ ਹੈ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਜਿਵੇਂ ਮਨੀਸ਼ ਤਿਵਾੜੀ ਦੇ ਅਜਿਹੇ ਸਟੈਪ ਦੇ ਖਿਲਾਫ ਭਾਜਪਾ ਨੇ ਸਟੈਂਡ ਲੈ ਲਿਆ, ਖਾਸ ਕਰਕੇ Punjab ਪ੍ਰਦੇਸ਼ ਦੇ ਜਿਹੜੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਨੇ ਮਤਲਬ ਮਨੀਸ਼ ਤਿਵਾੜੀ ਨੂੰ ਜਿੱਥੇ ਇਸ ਮਾਮਲੇ ਦੇ ਵਿੱਚ ਆਲੋਚਨਾ ਦੇ ਵਿੱਚ ਦਾਇਰੇ ਦੇ ਵਿੱਚ ਲਿਆ, ਨਾਲ ਹੀ ਪਿਛਲੀਆਂ ਧਿਰਾਂ ਆਪ ਤੇ ਕਾਂਗਰਸ ਨੂੰ, ਅਜਿਹੀ ਲੀਡਰਸ਼ਿਪ ਨੂੰ ਇਸ ਮਾਮਲੇ ਦੇ ਵਿੱਚ ਸਪਸ਼ਟੀਕਰਨ ਦੇਣ ਦੀ ਜ਼ੋਰਦਾਰ ਮੰਗ ਵੀ ਕੀਤੀ ਹੈ। ਖੈਰ, ਇਹਦੇ ਤੋਂ ਇੱਕ ਵੱਡਾ ਸੰਕੇਤ ਇਹ ਵੀ ਆ ਰਿਹਾ ਹੈ ਕਿ ਹਰਿਆਣਾ ਵੀ ਮਨੀਸ਼ ਤਿਵਾੜੀ ਦੇ ਅਜਿਹੇ ਸਟੈਪ ਦਾ, ਅਜਿਹੇ ਪ੍ਰਪੋਜ਼ਲ ਦਾ ਵਿਰੋਧ ਕਰੇਗਾ, ਕਿਉਂਕਿ Chandigarh ਦਾ ਜਿਹੜਾ ਹਿੱਸਾ ਹੈ ਉਹ ਚਾਲੀ ਫੀਸਦੀ ਹਰਿਆਣੇ ਦਾ ਵੀ ਹੈ ਹਾਲੇ ਤਾਈਂ ਯੂਟੀ ਦੇ ਲਿਹਾਜ਼ ਤੋਂ। ਭਾਵੇਂ ਕਿ ਉਹ ਗੱਲ ਵੱਖਰੀ ਹੈ ਕਿ ਕਲੇਮ punjab ਕਰ ਵੀ ਰਿਹਾ ਹੈ, punjab ਦਾ ਹੈ, ਪਰੰਤੂ ਅੱਜ ਦੀ ਤਰੀਕ ਤੱਕ ਹਰਿਆਣਾ ਚਾਲੀ ਪਰਸੈਂਟ ਉਹਦਾ ਹਿੱਸੇਦਾਰ ਹੈ। ਤਾਂ ਫਿਰ ਜਦੋਂ ਇੱਕ ਫੁੱਲ ਫਲੈਸ਼ ਸਟੇਟ ਦੀ ਗੱਲ Chandigarh ਦੀ ਕੋਈ ਕਾਂਗਰਸ ਦਾ ਜਾਂ ਇੰਡੀ ਦਾ ਉਮੀਦਵਾਰ ਇਹ ਮਾਮਲਾ ਉਭਾਰਦਾ ਹੈ, ਤਾਂ ਭਾਜਪਾ, ਖਾਸ ਕਰਕੇ ਹਰਿਆਣੇ ਦੀ ਭਾਜਪਾ ਪਿੱਛੇ ਨਹੀਂ ਰਹੇਗੀ। ਜੇਕਰ ਕਹਿ ਲਈਏ ਕਿ ਹਰਿਆਣਾ ਸਰਕਾਰ ਵੀ ਇਸ ਮਾਮਲੇ ਉੱਤੇ ਕੋਈ ਆਪਣਾ ਬਿਆਨ ਦੇ ਸਕਦੀ ਹੈ, ਸਪਸ਼ਟੀਕਰਨ ਦੇ ਸਕਦੀ ਹੈ, ਫਰਜ਼ ਤਾਂ ਇਹ ਵੀ ਬਣਦਾ ਹੈ ਕਿ punjab ਦੀ ਭਗਵੰਤ ਮਾਨ ਸਰਕਾਰ ਵੀ ਇਸ ਮਾਮਲੇ ਦੇ ਉੱਤੇ ਖੁਦ ਸਰਕਾਰੀ ਲਿਹਾਜ਼ ਉੱਤੇ ਆਪਣਾ ਬਿਆਨ ਦੇਵੇ, ਸਪਸ਼ਟੀਕਰਨ ਦੇਵੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਬਿਲਕੁਲ ਤੁਹਾਡੀ ਗੱਲ ਬਹੁਤ ਜ਼ਿਆਦਾ ਵਜ਼ਨਦਾਰ ਹੈ। ਜੇਕਰ ਇਸ ਤਰ੍ਹਾਂ ਦੀ ਇੱਕ ਸਟੇਟ ਬਣਦੀ ਹੈ ਤਾਂ ਹਰਿਆਣੇ ਦਾ ਵੀ ਰਿਐਕਸ਼ਨ ਆਉਣਾ ਬਣਦਾ ਹੈ, ਤੇ ਇਸੇ ਤਰ੍ਹਾਂ ਜਿਵੇਂ punjab ਦੇ ਵਿੱਚੋਂ ਇਹ ਇਹ ਵੀ ਸੰਭਾਵਨਾਵਾਂ ਹੋ ਸਕਦੀਆਂ ਨੇ, ਜਿਸ ਤਰ੍ਹਾਂ ਕਿ ਪਹਿਲਾਂ ਇੱਕ ਪ੍ਰਪੋਜ਼ਲ ਚੱਲਦੇ ਰਹੇ ਨੇ, ਕੁਛ punjab ਦਾ ਹਿੱਸਾ, ਕੁਛ Chandigarh ਦਾ ਹਿੱਸਾ, ਕੁਛ ਹਰਿਆਣੇ ਦਾ ਹਿੱਸਾ ਤੇ ਕੁਛ ਹਿਮਾਚਲ ਦਾ ਹਿੱਸਾ ਲੈ ਕੇ ਵੱਖਰੀ ਸਟੇਟ ਬਣਾਉਣ ਦਾ, ਇਸ ਤਰ੍ਹਾਂ ਦੀਆਂ ਵੀ ਕਨਸੂਆਂ ਜਿਵੇਂ ਪਹਿਲਾਂ ਚੱਲਦੀਆਂ ਰਹੀਆਂ ਨੇ। ਲਾਜ਼ਮੀ ਹੈ ਕਿ ਕਿਉਂਕਿ ਪੋਲੀਟੀਸ਼ਨ ਜਿਹਨੂੰ ਪਤਾ ਹੁੰਦਾ ਹੈ ਕੇਂਦਰ ਦੇ ਵਿੱਚ, ਕਿਉਂਕਿ ਮੈਂਬਰ ਪਾਰਲੀਮੈਂਟ ਰਹੇ ਨੇ ਸ਼੍ਰੀ ਤਿਵਾੜੀ ਸਾਹਿਬ ਨੂੰ ਇਹਦੇ ਬਾਰੇ ਜਾਣਕਾਰੀ ਹੋਵੇਗੀ, ਇਸ ਸੰਦਰਭ ਦੇ ਵਿੱਚ ਇਹਨਾਂ ਨੇ ਇਸ ਨੂੰ ਅੱਗੇ ਵਧਾਇਆ ਹੋਊਗਾ। ਇਹਦੇ ਪ੍ਰਤੀ punjab ਸਰਕਾਰ ਨੂੰ, ਪੰਜਾਬੀ ਪਿਆਰਿਆਂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਤੇ ਹੋਰ ਜੋ punjab ਦੀਆਂ ਸੁਹਿਰਦ ਧਿਰਾਂ ਨੇ ਉਹਨਾਂ ਨੂੰ ਆਵਾਜ਼ ਉਠਾਉਣ ਦੇ ਨਾਲ ਨਾਲ ਹਰਿਆਣੇ ਦੀ ਜਿਹੜੀ ਧਿਰ ਹੈ ਉਹਨੂੰ ਵੀ ਆਵਾਜ਼ ਬੁਲੰਦ ਕਰਨ ਦੀ ਜ਼ਰੂਰਤ ਬਣੇਗੀ, ਲਾਜ਼ਮੀ ਹੈ। ਕਿਉਂਕਿ ਜੇਕਰ punjab ਤੇ punjab ਦਾ ਇਹ ਰਾਜਧਾਨੀ ਖੋਹੀ ਜਾਂਦੀ ਹੈ ਤਾਂ punjab ਦਾ ਜਿਹੜਾ ਅਸਲੀ ਜਿਹੜੀ ਭਾਵਨਾਤਮਕ ਤੌਰ ਤੇ ਜੁੜੇ ਹੋਏ ਨੇ ਪੰਜਾਬੀ, ਤਾਂ ਉਹਨਾਂ ਦੀ ਆਪਣੀ ਰਾਜਧਾਨੀ ਕਿੱਥੇ ਹੋਵੇਗੀ ਤੇ ਕੀ ਮਨਾਉਣਗੇ ਤੇ ਕਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਹੋਵੇਗੀ। ਇਹਦੇ ਨਾਲ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਪੰਜਾਬੀਆਂ ਦੇ ਦਿਲਾਂ ਦੇ ਉੱਪਰ ਪੰਜਾਬੀਆਂ ਦਾ ਜਿਹੜਾ ਜਿਹੜੀ ਮਾਨਸਿਕਤਾ ਉਹਨੂੰ ਵੀ ਸਮਝਣ ਦੀ ਜ਼ਰੂਰਤ ਹੈ, ਕਿਉਂਕਿ Chandigarh ਬਾਰੇ ਸ਼੍ਰੋਮਣੀ ਅਕਾਲੀ ਦਲ ਨੇ ਲੰਮਾ ਸਮਾਂ ਮੋਰਚੇ ਵੀ ਲਾਉਂਦੇ ਰਹੇ ਨੇ, ਕਿੱਡੇ ਕਿੱਡੇ ਸੰਘਰਸ਼ ਕਰਦੇ ਰਹੇ ਨੇ। ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅਸੀਂ ਸੰਘਰਸ਼ ਕਰਨ ਤੋਂ ਵੀ ਪਿੱਛੇ ਨਹੀਂ ਹਟਾਂਗੇ ਜੇਕਰ ਇਸ ਤਰ੍ਹਾਂ ਦਾ ਹੋਇਆ। ਤੇ ਇਹਦੇ ਨਾਲ ਇਹ ਵੀ ਹੈ ਕਿ ਕੁਛ ਜਿਹੜੀਆਂ ਹਾਰਡ ਲਾਈਨਰਜ਼ ਨੇ ਉਹ ਵੀ ਇਹਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਨਗੇ ਇਸ ਸੰਦਰਭ ਦੇ ਵਿੱਚ, ਜਿਹੜਾ ਕਿ ਪੰਜਾਬੀਆਂ ਦੀ ਜਿਹੜੀ ਭਾਵਨਾ ਹੈ, ਮਾਨਸਿਕਤਾ ਹੈ, ਉਹਨੂੰ ਕਿੰਨੀ ਠੇਸ ਲੱਗੇਗੀ, ਇਹ ਵੀ ਦੇਖਣ ਵਾਲੀ ਗੱਲ ਹੈ। ਜੀ ਪੰਡਤ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਪੰਜਾਬੀਆਂ ਤੋਂ ਪੰਜਾਬ ਦੀ ਜਿਹੜੀ ਰਾਜਧਾਨੀ ਸੀ ਲਾਹੌਰ ਖੁੱਸ ਗਈ, ਲਾਹੌਰ ਖੁੱਸਿਆ ਤੇ ਹੁਣ Chandigarh ਖੁੱਸਣ ਵੱਲ ਨੂੰ ਹੈ। ਤੇ ਇੱਥੇ ਇੱਕ ਗੱਲ ਇਹ ਵੀ ਹੈ ਕਿ ਜੇਕਰ ਸਟੇਟ ਦਾ ਦਰਜਾ Chandigarh ਨੂੰ ਮਿਲਦਾ ਹੈ, City-State ਦਾ, ਤਾਂ ਫਿਰ Punjab ਤੇ ਹਰਿਆਣੇ ਨੂੰ ਰਾਜਧਾਨੀਆਂ ਵੀ ਫਿਰ ਬਾਹਰ ਬਣਾਉਣੀਆਂ ਪੈਣਗੀਆਂ। ਹਰਿਆਣੇ ਨੂੰ ਆਪਣੇ ਸ਼ਹਿਰਾਂ ਦੇ ਵੱਲ ਪਿੱਛੇ ਮੁਹਾਰ ਘੱਤਣੀ ਪਏਗੀ ਤੇ Punjab ਨੂੰ ਆਪਣੇ ਸ਼ਹਿਰਾਂ ਵੱਲ ਆਉਣਾ ਪਵੇਗਾ ਰਾਜਧਾਨੀ ਲਈ। ਖੈਰ, ਇੱਕ ਬੜਾ ਵੱਡਾ ਕਹਿ ਲਈਏ ਕਿ ਇੱਕ ਸਿਆਸੀ ਝੰਜਟ ਵੀ ਹੈ ਤੇ ਵੇਖਣਾ ਹੋਵੇਗਾ ਕਿ ਅਗਲੇ ਸਮੇਂ ਇਸ ਮਾਮਲੇ ਉੱਤੇ ਜਿਹੜੀ ਸਿਆਸਤ ਹੈ ਉਹ ਕਿਸ ਪੱਧਰ ਦਾ ਰੁਖ ਅਖਤਿਆਰ ਕਰਦੀ ਹੈ। ਖੈਰ, ਜਦੋਂ Chandigarh ਬਣਿਆ ਸੀ Punjab ਲਈ ਤਾਂ ਇੱਕ ਗੱਲ ਵੱਡੇ ਪੱਧਰ ਉੱਤੇ ਉਦੋਂ ਇੱਕ ਮੁਹਾਵਰੇ ਵਜੋਂ ਜਾਂ ਤੁਕ ਵਜੋਂ ਉੱਭਰੀ ਕਿ Chandigarh Punjab ਦਾ, ਖਿੜਿਆ ਫੁੱਲ ਗੁਲਾਬ ਦਾ। ਕਹਿਣ ਦਾ ਭਾਵ ਕਿ Punjab ਨੂੰ ਇੱਕ ਮਾਣ ਸੀ ਇੱਕ ਕਿ ਸਾਡੇ ਕੋਲ ਅਜਿਹਾ ਇੱਕ ਸ਼ਹਿਰ ਬਣਿਆ, ਉਸਰਿਆ ਕਿ ਜਿਹਦੀ ਏਸ਼ੀਆ ਪੱਧਰ ਉੱਤੇ ਧੁੰਮ ਹੈ। ਨੰਬਰ ਇੱਕ ਸੀਗਾ ਏਸ਼ੀਆ ਦੇ ਲਿਹਾਜ਼ ਤੋਂ, ਤਕਨੀਕ ਪੱਖੋਂ, ਜੋ ਜਿਵੇਂ ਉਹ ਨਕਸ਼ੇ ਲਿਹਾਜ਼ ਤੋਂ ਉਸਰਿਆ। ਖੈਰ, ਉਸ ਤੋਂ ਬਾਅਦ ਇੱਕ ਜਿਵੇਂ Chandigarh ਨੂੰ Punjab ਨੂੰ ਨਜ਼ਰ ਲੱਗੀ, ਉਹ ਨਜ਼ਰ ਹੁਣ ਕਦੋਂ ਦੂਰ ਹੋਏਗੀ ਵੇਖਣ ਵਾਲੀ ਗੱਲ ਹੋਵੇਗੀ। ਖੈਰ ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਮਸਲੇ ਉੱਤੇ ਵਾਕਫੀਅਤ ਜਿੱਥੇ ਕਰਵਾਈ, ਉੱਥੇ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਵੀ ਦਿੱਤਾ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.